ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਕੋਟਲੀ ਆਏ ਸੀ ਜੀ। ਅੱਗੇ ਵੀ ਬਾਈ ਦੇ ਪਸ਼ੂਆਂ ਦੀ ਆਪਾਂ ਇੱਕ ਦੋ ਵੀਡੀਓ ਪਾਈਆਂ ਹਨਾ, ਤੇ ਅੱਜ ਬਾਈ ਦੀਆਂ ਦੋ ਪਸ਼ੂ ਕੀਤੇ ਸੀਗੇ ਚੈੱਕ ਜੀ। ਅੱਗੇ ਆਪਾਂ ਬੋਲਿਆ ਸੀਗਾ ਪਰ ਤੁਹਾਨੂੰ ਐ ਨਹੀਂ ਸੀ ਉਦੋਂ, ਸਾਨੂੰ ਸੀਗਾ ਵੀ ਕਲੀਅਰ, ਪਰ ਅੱਜ ਗੱਭਣ ਚੈੱਕ ਇਹ ਕਰਤੀਆਂ ਜੀ। ਆਹ ਜਿਹੜੀ ਸਾਹਮਣੀ ਵਹਿੜ ਹੈ, ਇਹ ਸਨੋਮੈਨ ਤੋਂ ਗੱਭਣ ਹੈ ਜੀ, ਠੀਕ ਹੈ, ਸੈਕਸੜ ਤੋਂ ਗੱਭਣ ਹੈ। ਕਿੰਨੇ ਚਿਰ ਦੀ ਹੋ ਗਈ ਕੁਲਦੀਪ ਇਹ?
ਇਹ 3 ਕੁ ਮਹੀਨੇ ਦੇ।
ਇੱਕੇ ਸੀਮਨ ਤੇ ਗੱਭਣ ਆ ਜੀ। ਉਦੋਂ ਬਾਅਦ ਤਾਰਾਂ ਵੀ ਕਰਦੀ ਰਹੀ ਹੈ, ਪਰ ਬਾਈ ਕਹਿੰਦਾ ਵੀ ਚੱਲ ਕੋਈ ਨਹੀਂ ਡਾਕਟਰ, ਅਗਲੀ ਵਾਰੀ ਵੇਖ ਲਾਂਗੇ, ਪਰ ਰੱਬ ਨੇ ਸੁਣੀ ਤੇ ਵਧੀਆ ਰਹਿ ਗਈ। ਕਿੰਨਾ ਕੁ ਦੁੱਧ ਦੇ ਰਹੀ ਹੈ ਹੁਣ?
ਹੁਣ ਹੈਗਾ 14-15 ਲੀਟਰ।
ਠੀਕ ਹੈ, ਠੀਕ ਹੈ। ਤੇ ਇਹ ਗਾਂ ਬਾਈ ਦੀ ਗੱਭਣ ਆ ਜੀ, ਤੇ ਬਾਈ ਐ ਪੂਰਾ ਖੁਸ਼ ਆ, ਕਹਿੰਦਾ ਯਾਰ ਐ ਮਨ ਵੱਧਦਾ, ਫਿਰ ਗਾਂਹ ਨੂੰ ਜੀ ਕਰਦਾ ਕੰਮ ਕਰਨ ਨੂੰ। ਤੇ ਬਾਈ ਨੇ ਵੈਸੇ ਵੀ ਵਧਾਉਣਾ ਹੀ ਸੀਗਾ ਕੰਮ, ਤੁਹਾਨੂੰ ਦੱਸਿਆ ਸੀ ਮਸ਼ੀਨ ਮਸ਼ੂਨ ਲਿਆਈ ਬੈਠਾ ਸੀ, ਤੇ ਪਰ ਹੁਣ ਚਲੋ ਬੰਦੇ ਦਾ ਹੋਰ ਹੌਸਲਾ ਵੱਧ ਜਾਂਦਾ। ਬਾਈ ਦੀ ਜਰਸੀ ਵਹਿੜ ਦੇ ਆਈ ਕਰਨ ਆਏ ਸੀ ਆਪਾਂ, ਥੋੜਾ ਜਿਹਾ ਜਰਸੀ ਦਾ ਕ੍ਰਾਸ ਆ ਉਹਦੇ 40 1 38 ਲਾਇਆ ਅੱਜ, ਉਹ ਦਿਖਾਉਣੇ ਆ ਤੁਹਾਨੂੰ। ਤੇ ਆਹ ਵਹਿੜ ਹੈਗੀ ਆ, ਇਹਦੇ ਆਪਾਂ ਲਾਇਆ ਸੀਗਾ, ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਤਾਂ ਥੋੜੇ ਦਿਨ ਹੀ ਹੋਏ।
ਇਹਦੇ ਸਪਾਈਕ ਲਾਇਆ 6 ਜੀ। ਇਹਦਾ ਹਜੇ ਕੋਈ ਕਨਫਰਮ ਨਹੀਂਗਾ ਸਾਨੂੰ, ਵੈਸੇ ਤਾਂ ਦੋ ਵਾਰੀ ਹੀਟ ਚੈੱਕ ਕਰਕੇ ਹੀ ਲਾਇਆ ਸੀਗਾ, ਉਹਦੇ ਵੀਡੀਓ ਵੀ ਪਾਈ ਸੀ, ਤੁਹਾਨੂੰ ਪਤਾ ਹੀ ਹੈ। ਤੇ ਇਹ ਵੈੜ ਵੀ ਦੁੱਧ ਤੇ ਵਧੀਆ ਦੇਈ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂਗੀ, ਸਹੀ ਹੈ ਸਾਰਾ ਕੁਝ, ਠੀਕ ਹੈ। ਆਹਾ ਗੱਭਣ ਆ ਮੱਝ ਜੀ, ਠੀਕ ਹੈ, ਇਹ ਨਵਾਬ ਤੋਂ ਗੱਭਣ ਆ, ਪਹਿਲਾਂ ਰਹੀ ਨਹੀਂ ਸੀ ਇੱਕ ਵਾਰੀ ਤੇ ਹੁਣ ਇਹ ਗੱਭਣ ਹੈ, ਠੀਕ ਹੈ। ਅੱਜ 4 4.5 ਮਹੀਨਿਆਂ ਦੀ ਚੈੱਕ ਕਰਤੀ ਹੈ ਜੀ।
ਡਾਕਟਰ ਹਰਿਆਣੇ ਚੋਂ ਲਿਆਇਆ ਸੀ ਮੈਂ।
ਅੱਛਾ, ਇਹ ਹਰਿਆਣੇ। ਅੱਛਾ।
6 ਮਹੀਨੇ ਲਿਆਇਆ ਸੀ 15,000 ਦੀ ਮੈਂ।
ਠੀਕ ਹੈ। ਇਹ 15,000 ਦੀ ਕੱਟੀ ਲਈ ਸੀ ਤੂੰ? ਹੈ ਤੇ 91 ਸੂਏ ਸੂਪੀ ਹੁਣ ਤੇਰੇ ਕੋਲੇ ਇਹ?
ਕੱਟੀ ਲਈ ਸੀ, ਹਰਿਆਣੇ ਦੀ ਉਧਰ ਦੀ ਹੈ। ਚੌਥਾ, ਹੁਣ ਚੌਥੇ ਨੂੰ ਗੱਭਣ ਹੈ।
ਚੌਥੇ ਸੂਏ ਨੂੰ ਗੱਭਣ ਆ ਜੀ, ਪਰ ਵੇਖਣ ਨੂੰ ਲੱਗਦੀ ਨਹੀਂ। ਬਾਈ ਦੀ ਸੇਵਾ ਸੂਵਾ ਬਹੁਤ ਆ ਤੇ ਪੂਰਾ ਫੁੱਲ ਧਿਆਨ ਆ ਬਾਈ ਦਾ ਪਸ਼ੂਆਂ ਲਈ, ਕੋਈ ਐ ਨਹੀਂ ਦਿੱਕਤ, ਤੇ ਤਾਂ ਹੀ ਪਸ਼ੂ ਬਾਈ ਕੰਮ ਵਧਾਉਣ ਲੱਗਿਆ। ਨੌਕਰੀ ਫਿਰ ਛੱਡਤੀ ਤੂੰ ਉਹ?
ਨਹੀਂ, ਕਰਦੇ ਆ ਤਾਂ।
ਅੱਛਾ, ਫਿਰ ਗਾਂਹ ਛੱਡੇਗਾ ਜਦੋਂ ਇਧਰੋਂ ਪੈਸੇ ਜ਼ਿਆਦੇ ਵਧੀਆ ਬਦਲਣ ਲੱਗ ਗਏ। ਬਾਈ 15,000 ਰੁਪਏ ਦੀ ਨੌਕਰੀ ਕਰਦਾ ਜੀ, ਤੇ ਪਰ ਇਹ ਬਾਈ ਕਹਿੰਦਾ ਵੀ ਦੋ ਚਾਰ ਪਸ਼ੂ ਹੀ ਹੋਰ ਰੱਖਾਂਗੇ ਬਾਈ ਤੇ ਛੱਡਾਂਗੇ ਵੀ, ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਹੁੰਦਾ। ਠੀਕ ਹੈ, ਬਾਈ ਕੋਲੇ ਵਧੀਆ ਪੈਲੀ ਪੂਲੀ ਹੈਗੀ ਹੈ ਜੀ, ਖੇਤ 'ਚ ਹੀ ਬੈਠੇ ਆ ਬਾਈ, ਇੱਥੇ ਕੋਟਲੀ ਦੇ ਕੋਠੇ ਆ ਇਹ। ਤੇ ਸੋਹਣਾ ਕੰਮ ਆ ਬਾਈ ਦਾ, ਪਸ਼ੂਆਂ ਦੀ ਸਿਹਤ ਬਹੁਤ ਵਧੀਆ ਸੰਭਾਲੀ ਪੂਰੀ ਹੈ। ਕੀ ਕੀ ਪਾ ਰਿਹਾ ਇਹਨਾਂ ਨੂੰ ਫਿਰ? ਮਾੜਾ ਜਿਹਾ ਦੱਸ ਦੇ ਲੋਕਾਂ ਨੂੰ ਵੀ ਕੀ ਕੀ ਸਿਸਟਮ ਹੈ।
ਇਹਨਾਂ ਦਾ ਕਿਹੜਾ ਫੀਡ ਹੀ ਪਾ ਰਹੇ ਹੁਣ ਤਾਂ ਮੈਪਲੀ ਦੀ।
ਮੈਪਲੀ?
ਮੈਪਲੀ ਪਾ ਰਹੇ ਹਾਂ।
ਨਹੀਂ, ਮੈਪਲੀ ਫੀਡ ਦਾ ਵਧੀਆ ਰਿਜ਼ਲਟ ਆ ਰਿਹਾ ਤੈਨੂੰ?
ਹਾਂ, ਉਹ ਤਾਂ ਵਧੀਆ ਰਿਹਾ।
ਪਹਿਲਾਂ ਕਿਹੜੀ ਫੀਡ ਪਾਉਂਦਾ ਸੀ?
ਪਹਿਲਾਂ ਮੈਂ ਸਿੰਗਮਾ ਦੀ ਪਾਉਂਦਾ ਸੀਗਾ।
ਸਿੰਗਮਾ ਦੀ। ਮੈਪਲੀ ਨੂੰ ਕਿੰਨਾ ਚਿਰ ਹੋ ਗਿਆ?
ਮੈਪਲੀ ਨੂੰ ਤਾਂ ਹੁਣ 1.5 ਮਹੀਨੇ ਹੋਇਆ।
ਮੰਨ ਲਓ ਗੱਭਣ ਤਾਂ ਆਪਣੇ ਪਸ਼ੂ ਪਹਿਲਾਂ ਹੀ ਹੋ ਚੁੱਕੇ ਆ ਫਿਰ।
ਤਾਂ ਪਹਿਲਾਂ ਹੀ ਹੋ ਰਹੇ, ਇਹ ਤਾਂ ਫਿਰ ਆਪਣੇ।
ਤੇ ਮੈਪਲੀ ਫੀਡ ਨਾਲ ਕੋਈ ਫਰਕ ਪਿਆ ਦੁੱਧ ਦਾ?
ਫਰਕ, ਹਾਂ, ਥੋੜਾ ਦੁੱਧ ਹੋਣਾ ਆਪਾਂ।
ਅੱਛਾ, ਦੁੱਧ ਅੱਪ ਹੋਈਆਂ ਹੈ, ਪਸ਼ੂ ਰਾਜੀ ਵੀ ਹੋਏ ਯਾਰ ਹਨਾ?
ਉਹਦੇ ਨਾਲ ਰਾਜੀ ਰਾਜੀ ਤੇ ਸਿੰਗਮ ਨਾਲ ਵੀ ਰਾਜੀ ਰਹਿੰਦੇ ਹੁਣ ਤਾਂ।
ਅੱਛਾ ਅੱਛਾ।
ਪਰ 5 5.5% ਦਿੰਦੇ ਆ ਨਾ।
ਹਾਂ ਹਾਂ ਹਾਂ।
ਉਹਨਾਂ ਥੋੜਾ ਲਿੱਸਾ ਹੋ ਜਾਂਦਾ, 4% ਫੈਟ ਆਉਂਦੀ ਆ ਉਹ 'ਚ।
ਅੱਛਾ, ਉਹ ਚ 4% ਹੁੰਦੀ ਹੈ।
ਇਹ ਚ ਫੈਟ ਥੋੜੀ ਵੱਧ ਦੇ ਜਾਂਦੀ।
ਇਹ ਚ ਫੈਟ ਜ਼ਿਆਦੇ ਆ ਮੈਪਲੀ ਚ ਨਾ।
ਸਕੋਰ ਵਧੀਆ ਰਹਿੰਦਾ ਉਹ।
ਹਾਂ।
ਵੀ ਪਾਉਣੇ ਨਾਲ ਅਸੀਂ।
ਤੇ ਕਿੰਨਾ ਦੁੱਧ ਪਾ ਰਿਹਾ ਕੁਲਦੀਪ?
ਦੋਨਾਂ ਟਾਈਮਾਂ ਦਾ ਹੋ ਜਾਂਦਾ ਆਪਣਾ 35 ਕਿਲੋ।
ਕੀ ਰੇਟ ਪਾ ਰਿਹਾ?
ਰੇਟ ਬਸ ਆਹੀ 38।
38?
ਹਾਂ।
ਗਾਵਾਂ ਦਾ?
ਹਾਂ।
ਤੇ ਇਹ ਤਾਂ ਚਲੋ ਹੁਣ ਡਰਾਈ ਹੈ।
ਇੱਕ ਡੰਗ ਹੀ ਮਿਲਦੀ ਹੈ ਤਾਂ।
ਅੱਛਾ, ਇਹ ਘਰੇ ਰੱਖ ਲੈਂਦੇ ਆ।
ਇਹ ਤਾਂ ਘਰੇ ਰੱਖਣੇ ਕੋਲ ਪਾਣੇ, ਇੱਕ ਡੰਗ ਹੀ ਮਿਲਦੀ।
ਅੱਛਾ, 38 ਰੁਪਏ ਫੈਂਟ ਘਰੋਂ ਲੈ ਜਾਂਦਾ ਦੁੱਧ ਕਿ ਪਾ ਕੇ ਆਉਣਾ?
ਡੇਅਰੀ ਬਾਣੀ ਚ ਪਾਉਣਾ।
ਅੱਛਾ, ਬਾਣੀ ਡੇਅਰੀ 'ਚ ਪਾਉਣਾ ਹੈ।
ਬਾਣੀ ਡੇਅਰੀ ਚ ਪਾਉਣਾ।
ਠੀਕ ਹੈ, ਤੇ ਗਾਂਹ ਹੁਣ ਕਿੰਨਾ ਕੁ ਵਧਾਉਣਾ ਕੰਮ, ਕੀ ਅੰਦਾਜ਼ਾ ਵੀ ਕਿੰਨੇ ਕੁ ਪਸ਼ੂ?
9ਵੇਂ 10ਵੇਂ ਮਹੀਨੇ ਚ ਲਾਵਾਂਗੇ ਥੋੜੀ।
ਅੱਛਾ, ਹਾਂ, ਹਜੇ ਫਾਇਦਾ ਨਹੀਂ ਗਰਮੀ 'ਚ ਨਾ ਕੋਈ।
ਫਾਇਦਾ ਨਹੀਂ, ਕੰਮ ਤੇ ਤੱਕ ਚੱਲਿਆ ਵਧਾਵਾਂਗੇ, ਪੂਰੇ ਚੱਕੀ ਤੁਰੀ ਜਾਣਾ ਫੱਟੇ ਆਪਾਂ।
ਨਹੀਂ ਨਹੀਂ, ਸਹੀ ਹੈ ਫਿਰ। ਹਾਂ ਵੀ ਪਸ਼ੂ ਰਹੀ ਜਾਂਦੇ ਆ ਤੇਰੇ, ਖੁਸ਼ ਆ?
ਨਹੀਂ, ਕੰਮ ਵਧੀਆ ਇਹ, ਪਰ ਥੋੜਾ ਜਿਹਾ ਬੰਦੇ ਨੂੰ ਸ਼ੌਂਕ ਹੋਵੇ।
ਹਾਂ, ਨਹੀਂ ਆਪਣੇ ਤੋਂ ਸੰਤੁਸ਼ਟ ਆ ਤੂੰ?
ਹਾਂ ਹਾਂ, ਵਧੀਆ। ਜਦੋਂ ਆਪਾਂ ਆ ਕੇ ਵੇਖਣਾ ਹੀ ਨਹੀਂ ਪਸ਼ੂ ਫਿਰਦੇ ਕਿੱਥੇ ਕਿੱਥੇ।
ਹਾਂ।
ਸਵੇਰੇ ਸ਼ਾਮ ਆਉਣਾ, ਆਪ ਦੇਖਦਾ ਇਹਨਾਂ ਦਾ।
ਹਾਂ, ਬਾਕੀ ਪਸ਼ੂ ਗੱਭਣ ਹੋਣੇ ਚਾਹੀਦੇ ਆ ਤੇ ਮਸਟਾਈਟਸ ਨਹੀਂ ਹੋਣੀ ਚਾਹੀਦੀ, ਦੋ ਚੀਜ਼ਾਂ ਹੀ ਆ ਆਪਣੇ, ਗੱਭਣ ਹੋਈ ਜਾਂਦੇ ਆ। ਮਸਟਾਈਟਸ ਤੋਂ ਤੈਨੂੰ ਹੱਲ ਦੱਸਿਆ ਬਈ ਹਨਾ।
ਹੋ ਗਈ ਸੀ ਆਪਣੇ, ਮੈਂ ਆਪਾਂ ਫੇਰ ਵੀ ਕਵਰ ਕਰ
ਕਵਰ ਕਰ ਲਈ। ਹਾਂ, ਇਹ ਗਾਂ ਨੂੰ ਹੋ ਗਈ ਸੀ। ਕਿੰਨਾ ਦੁੱਧ ਘਟ ਗਈ ਸੀ ਮਸਟਾਈਟਸ ਵੇਲੇ ਇਹ?
6-7 ਕਿਲੋ ਘਟ ਗਈ ਸੀ ਯਾਰ।
ਤੇ ਉੱਥੇ ਆਈ ਤਾਂ ਨਹੀਂ ਇਹ?
ਨਹੀਂ ਆਈ, ਲੇਵਾ ਚੱਕ ਗਈ।
ਤੇ ਉਹ ਥਣ ਜਿਹੜਾ ਮੈਂ ਤੈਨੂੰ ਕਿਹਾ ਸੀ ਪੂਰਾ ਨਹੀਂ ਹੋਇਆ, ਨਹੀਂ ਹੋਇਆ ਨਾ?
ਤਿੰਨਾਂ ਥਣਾਂ ਚੋਂ ਘਟ ਗਈ ਨਾ, ਇੱਕ ਹੀ ਰਹਿ ਗਿਆ ਸੀ।
ਅੱਛਾ।
ਤਿੰਨਾਂ ਚੋਂ ਘਟਾ ਗਈ ਸੀ।
ਤਿੰਨਾਂ ਚੋਂ ਘਟਾ ਗਈ ਸੀ। ਉਹ ਥਣ ਉੱਥੇ ਹੀ ਆ?
ਹਾਂ, ਥਣ ਥੋੜਾ ਜਿਹਾ ਹੋਇਆ ਬਾ 2 ਕਿਲੋ।
ਹਾਂ।
7 ਕਿਲੋ ਚ 2 ਕਿਲੋ ਅੱਪ ਕਰ ਗਈ, 5 ਕਿਲੋ ਘੱਟ ਹੀ ਹੋ ਗਈ।
ਤੇ ਮੂੰਹ ਸੜੀ ਵਾਲਾ ਕਿਹੜੀ ਨੂੰ ਸੀਗਾ?
ਉਹ ਨੂੰ ਸੀਗਾ।
ਉਹ ਹੱਲ ਹੋ ਗਿਆ?
ਹਾਂ, ਉਹ ਵੀ ਹੱਲ ਹੋ ਗਿਆ ਉਹ।
ਹਾਂ, ਹੋਮੋਪੈਥਿਕ ਜ਼ਿਆਦੇ। ਹਾਂ ਹਾਂ ਹਾਂ, ਮੈਂ ਹੀ ਦੱਸਿਆ ਸੀਗਾ ਤੈਨੂੰ।
ਵੀ ਹੋ ਗਿਆ ਸੀ ਨਾ।
ਹਾਂ ਬਾਈ ਦੇ ਬਈ ਆਪਾਂ ਹੁਣ ਪਹਿਲਾਂ ਨਾ ਇਹਦੀ ਇੱਕ ਮੱਝ ਸ਼ਾਇਦ ਗਾਂ ਰਿਪੀਟਰ ਸੀ ਤੇਰੀ ਜਦੋਂ ਮੈਂ ਆਉਂਦਾ ਸੀ ਹਨਾ, ਇੱਕ ਪਸ਼ੂ ਤੇਰਾ ਰਿਹਾ ਨਹੀਂ ਸੀ ਜਦੋਂ ਮੈਂ ਆਇਆ ਸੀ।
ਸੀਗਾ, ਹਾਂ, ਉਦੋਂ ਆਪਣਾ ਇੱਕ ਹੀ ਹੁੰਦਾ ਸੀ ਉਦੋਂ।
ਉਦੋਂ ਇੱਕ ਹੀ ਹੁੰਦਾ ਸੀ, ਉਹ ਰਿਪੀਟਰ ਸੀ, ਮੈਨੂੰ ਲੱਗਦਾ ਚਾਰ ਪੰਜ ਵਾਰੀ ਰਹੀ ਸੀ ਪਹਿਲਾਂ ਹਨਾ।
ਉਹ ਤਾਂ ਰਹਿੰਦੀ ਨਹੀਂ ਸੀ ਜਮਾਂ, ਉਹ ਬੜੇ ਟੀਕਾ ਭਰਾਇਆ ਸੀ ਸੱਤ ਅੱਠ ਵਾਰੀ।
ਅੱਛਾ ਅੱਛਾ, ਉਹ ਗਾਂ ਸੀ ਉਹ?
ਗਾਂ ਹੀ ਸੀ ਉਹ।
ਮੇਰੇ ਤਾਂ ਯਾਦ ਨਹੀਂ ਨਾ, ਬਹੁਤ ਟਾਈਮ ਦੀ ਗੱਲ ਆ, ਮੈਨੂੰ ਲੱਗਦਾ ਵਾਹਵਾ ਟਾਈਮ ਹੋ ਗਿਆ।
ਗਾਂ ਹੀ ਸੀ ਉਹ।
ਤੇ ਹੁਣ ਆ ਬਾਈ ਦੀ ਮੱਝ ਨਹੀਂ ਰਹੀ ਸੀਗੀ ਜੀ, ਆਹ ਨਵਾਬ ਦੇ, ਇਹਦੇ ਨੇ ਨਵਾਬ ਸੀਮਨ ਲਵਾਇਆ ਸੀ ਬਾਈ ਨੇ। ਤੇ ਚਲੋ ਕਈ ਵਾਰੀ ਹੁੰਦਾ ਜੀ ਨਹੀਂ ਰਹਿੰਦਾ ਪਸ਼ੂ ਤੇ, ਪਰ ਆਪਾਂ ਅੱਜ ਚੈੱਕ ਕਰਤੀ ਹੈ ਗੱਭਣ ਆ ਤੇ ਬਾਈ ਖੁਸ਼ ਹੈ।
ਇਹਦੀ ਗੋਪੀ ਬੰਨ੍ਹਦੀ ਆ।
ਉਹ ਮੈਂ ਹੀ ਲਾਇਆ ਸੀ ਸੀਮਨ, ਉਹ ਮੈਂ ਹੀ ਲਾਇਆ ਸੀ ਐਤਕੀ ਜਦੋਂ ਤੂੰ ਇਹਨਾਂ ਨੇ ਬਾਈ ਨੇ ਮੈਨੂੰ ਪੁੱਛਿਆ, ਮੇਰੇ ਕੋਲੇ ਕੁਦਰਤੀ ਨਵਾਬ ਹੈ ਨਹੀਂ ਸੀਗਾ ਜੀ। ਚਲੋ ਇੱਥੇ ਇਹਨਾਂ ਦੇ ਪਿੰਡ ਦੇ ਨੇੜ ਦਾ ਮੁੰਡਾ ਸੀ, ਉਹਦੇ ਕੋਲ ਟੀਕਾ ਸੀਗਾ, ਚਲੋ ਇਹਨੇ ਲਵਾਤਾ ਬਾਈ ਨੇ, ਪਰ ਗੱਭਣ ਨਹੀਂ ਹੋਈਗੀ। ਤੇ ਹਾਂ, ਗੱਭਣ ਰਹੀ ਨਹੀਂ ਸੀ ਹਨਾ। ਹਾਂ, ਇੱਕ ਵਾਰੀ ਨਹੀਂ ਰਹੀ ਵੈਸੇ ਤਾਂ।
ਹਾਂ, ਇੱਕ ਵਾਰੀ ਨਹੀਂ ਰਹੀ।
ਤੇ ਉਹ ਚਲੋ ਉਦੋਂ ਬਾਅਦ ਫਿਰ ਗਾਂ ਦੇ ਤਾਂ ਫਿਰ ਤਾਂ ਤੂੰ ਸੱਦਣ ਹੀ ਮੈਨੂੰ ਲੱਗ ਗਿਆ ਪੱਕਾ।
ਫਿਰ ਤਾਂ ਤੈਨੂੰ ਸੱਦਣ ਲੱਗ ਗਿਆ।
ਹਾਂ ਹਾਂ।
ਹੈ ਨਹੀਂ ਸੀ ਬਾਹਰ, ਮੈਨੂੰ ਲੱਗਦਾ ਮੈਰਿਜ ਤੇ ਗਏ।
ਹਾਂ ਹਾਂ ਹਾਂ, ਮੈਂ ਤੈਨੂੰ ਕਿਹਾ ਸੀ ਵੀ ਮੈਨੂੰ ਟਾਈਮ ਲੱਗ ਜਾਊਗਾ ਯਾਰ, ਤੇ ਤੂੰ ਆਖਿਆ ਵੀ ਇੱਥੋਂ ਭਰਾ ਦਿੰਨੇ ਆ, ਤੇ ਫਿਰ ਰਹੀ ਨਹੀਂ ਸੀ ਹਨਾ ਮੱਝ। ਤੇ ਉਹ ਵੱਛੀ ਕਿਹੜੇ ਸੀਮਨ ਦੀ ਆ ਆਪਣੀ ਇਹ?
ਵੱਛੀ ਇਹ ਗਾਂ ਦੇ ਮਗਰ ਹੀ ਹੈ ਪਿੱਛੋਂ, ਪਰ ਉਹ ਚੰਗਾ ਦੱਸਦੇ ਸੀ, ਕਹਿੰਦੇ ਸੀਮਨ।
ਅੱਛਾ, ਇਹਦੇ ਮਗਰ ਹੈ।
ਇਹਦੇ ਮਗਰ ਹੀ।
ਇਹ ਤਾਂ ਚੰਗੀ ਮਾਂ ਚੰਗੀ ਹੈ ਤੇ ਵੱਛੀ ਵੀ ਚੰਗੀ ਹੈ। ਇਹ ਚ ਤੁਹਾਨੂੰ ਖਾਸ ਗੱਲ ਦੱਸਦੇ ਸੀ ਵੱਛੀ ਚ ਕੀ, ਇਹਦੇ ਸਿੰਗ ਨਹੀਂ ਆਏਗੇ ਹਜੇ। ਦੋ ਤਿੰਨ ਵਾਰੀ ਤਾਂ ਮੈਂ ਹੀ ਮੁੜ ਗਿਆ ਵੇਖ ਕੇ, ਤੇ ਸਿੰਗ ਹਜੇ ਨਹੀਂ ਆਏਗੇ ਇਹਦੇ, ਦੇਖੋ ਕੋਈ ਸਿੰਗ ਨਹੀਂ ਗੱਲ।
3 ਮਹੀਨੇ 5 ਕੁ ਦਿਨਾਂ ਦੀ ਹੈ।
3 ਮਹੀਨੇ 5 ਦਿਨਾਂ ਦੀ ਹੈ। ਹਾਈਟ weight ਬਹੁਤ ਆ ਵੱਛੀ ਦਾ, ਤੇ ਸਿੰਗ ਆ ਜਾਣੇ ਚਾਹੀਦੇ ਸੀ ਮੇਰੇ ਹਿਸਾਬ ਨਾਲ, ਇਹਦੇ ਸਿੰਗ ਨਹੀਂ ਆਉਂਦੇ। ਬਹੁਤ ਵੱਛੀਆਂ ਦੇ ਨਹੀਂ ਆਉਂਦੇ ਜੀ ਸਿੰਗ, ਕੋਈ ਇਹ ਕਨਫਰਮ ਨਹੀਂ ਹੁੰਦਾ।
ਚੱਲੀ ਜਾਂਦੀ ਹੈ ਜੀ।
ਕਾਫ ਸਟਾਰਟਰ ਤੇ ਨਾਲ ਕੁਝ ਪਾ ਰਿਹਾ ਹੋਰ ਡਾਈਟ?
ਉਹੀ ਪਾਈ ਜਾਂਦੇ ਆ। ਮਾੜਾ ਮੋਟਾ ਤੂੜੀ ਪਾ ਦਈਦੀ ਹੈ।
ਅੱਛਾ, ਹਰੇ ਪੱਠੇ ਤਾਂ ਨਹੀਂ ਪਾਉਣੇ ਚਾਹੀਦੇ। ਹਾਂ ਹਾਂ, ਫੀਡ ਖੁੱਲੀ ਪਾਉਣਾ ਜਿੰਨੀ ਖਾ ਜੇ। ਕਿੰਨੀ ਫੀਡ ਪਾਉਣਾ ਇਹਨੂੰ?
ਇਹਨੂੰ 2 ਕਿਲੋ ਖਾ ਜਾਂਦੀ ਹੈ।
ਅੱਛਾ, 2 ਕਿਲੋ ਫੀਡ ਖਾ ਜਾਂਦੀ ਹੈ। ਤੇ ਨਾਲ ਕੋਈ ਡਾਈਟਮੈਂਟ ਪੀ ਜਾਂ ਪੋਬਰਾਈਟ ਦੇ ਰਿਹਾ?
ਨਹੀਂ, ਉਹ ਨਹੀਂ, ਇੱਕ ਡਾਕਟਰ BSK ਦੀ ਹੋਮੋਪੈਥਿਕ ਵਾਲੀ ਆਉਂਦੀ ਆ ਉਹ।
ਅੱਛਾ ਅੱਛਾ।
ਤੇ ਉਹ 5-5 ml ਦੇਣੀ ਹੁੰਦੀ, ਉਹ ਦਿੰਦਾ ਨਾਲ ਇਹਨੂੰ।
ਅੱਛਾ, ਉਹ ਦੇ ਰਹੇ ਆ ਹੈ।
ਉਹ ਵੀ ਗਰੋਥ ਵਾਸਤੇ ਹੀ ਆ।
ਅੱਛਾ, ਡਾਕਟਰ ਅੱਛਾ ਅੱਛਾ, ਉਹ ਗਰੋਥ ਵਾਸਤੇ ਹੀ ਹੈ।
BSK।
ਉਹ ਕਿੰਨੀ ਦੇਣੀ ਹੁੰਦੀ ਹੈ ਬਾਈ?
ਉਹ 5-5 ml ਦੇਣੀ ਹੁੰਦੀ ਆ।
ਕਿੰਨਾ ਕੀ ਪੈਕਿੰਗ ਆਉਂਦੀ ਹੈ ਉਹਦੀ, ਦੱਸ ਦੇ ਮਾੜਾ ਜਿਹਾ।
450 ਦੀ ਸ਼ੀਸ਼ੀ ਹੈਗੀ ਸੀ ਇਹਦੀ।
ਹਾਂ।
ਉਹ 450 ਦੀ ਸ਼ੀਸ਼ੀ ਸੀ।
ਹਾਂ।
ਤੇ ਬਠਿੰਡਿਓਂ ਲਿਆਇਆ ਸੀ ਆਪਣੇ।
ਬਠਿੰਡੇ ਲਿਆਇਆ ਸੀ, ਠੀਕ ਆ। BSK ਦੀ?
BSK, doctor BSK ਦੀ ਹੋਮੋਪੈਥਿਕ ਆ।
ਅੱਛਾ, ਉਹ ਸਪੈਸ਼ਲ, ਇਹ ਤਾਂ ਗਰੋਥ ਵਧੀਆ ਹੁੰਦੀ ਹੈ।
ਵੈਸੇ ਉਸ ਤੋਂ ਬਾਅਦ ਤੇ ਪੀਪੂ ਪਾਊਡਰ ਵਗੈਰਾ ਹੀ ਚੱਲ ਪੈਂਦੇ, ਜਿਵੇਂ ਛੋਟੀ ਤਿੰਨ।
ਵੈਸੇ ਗਰੋਥ ਤਾਂ ਯਾਰ ਵੇਖ, ਤੁਸੀਂ ਕਾਫ ਸਟਾਰਟਰ ਪਾਈ ਜਾਂਦੇ ਆ, ਨਾਲ ਤੁਸੀਂ ਆਇਰਨ ਟੌਨਿਕ ਜ਼ਰੂਰ ਦੇ ਦਿਓ। ਇਹਨਾਂ 'ਚ ਥੋੜੀ ਜਿਹੀ ਖੂਨ ਦੀ ਸਮੱਸਿਆ ਆ ਜਾਂਦੀ, ਜਿਵੇਂ ਉਹ ਮੈਂ ਵੱਛੀਆਂ ਦੀ ਪਾਈ ਸੀ ਵੀਡੀਓ, ਬਾਈ ਨੇ ਬਹੁਤ ਕੁਝ ਦੇਤਾ ਸੀ ਪਰ ਉਹਦਾ ਹੱਲ ਨਹੀਂ ਹੋਇਆ ਸੀਗਾ।
ਐਂ ਵੀ ਛੋਟੇ ਪਰ ਥੋੜਾ ਪਾਊਡਰ ਪਾਡਰ ਲੈਂਦੇ ਨਹੀਂਗੇ ਉਹ।
ਹਾਂ, ਉਹ ਸੌਖੀ ਆ।
ਹਾਂ, ਮੂੰਹ ਚ ਪਾ ਦਿੰਦੇ।
ਅੱਛਾ, ਤੇ ਉਹ ਇੱਕ ਬਾਈ ਦੀ ਤੁਹਾਨੂੰ ਵਹਿੜ ਵਿਖਾਉਣੇ ਆ ਜੀ, ਨਾਲੇ ਕ੍ਰਾਸ ਆ ਜਰਸੀ ਦਾ। ਕਿੰਨੀ ਉਮਰ ਹੋ ਗਈ ਇਹਦੀ ਕੁਲਦੀਪ?
ਇਹ ਹੈਗੀ 15 ਮਹੀਨੇ ਦੀ।
15 ਮਹੀਨਿਆਂ ਦੀ ਹੈ ਜੀ, ਥੋੜਾ ਜਿਹਾ ਕ੍ਰਾਸ ਵਹਿੜ ਆ। ਚਲੋ ਐਂ ਤਾਂ 18 ਮਹੀਨਿਆਂ ਦੀ ਵਹਿੜ ਤੁਹਾਨੂੰ ਦਿਖਾਈ ਸੀ ਅਗਲੇ ਨੇ, ਉਹਨੇ ਸਵਾ ਵੀ ਦਿੱਤੀ ਸੀ ਬਾਈ ਨੇ, ਤੇ ਪਰ ਜਿਵੇਂ ਇਹ ਕ੍ਰਾਸ ਪਣ ਸੀਗਾ ਥੋੜਾ ਜਿਹਾ, ਬਾਈ ਨੇ ਹੁਣ ਹੀ ਹੱਥ ਪਾਇਆ ਤੇ ਆ ਇਹ ਦੋ ਤਿੰਨ ਵਾਰੀ ਹੀਟ ਚ ਆ ਚੁੱਕੀ ਆ। ਅੱਜ 40 1 38 ਉਹ 50 0 62 ਦਾ ਸੀਮਨ ਲਾਤਾ ਜੀ ਇਹਦੇ, ਠੀਕ ਹੈ। ਤੇ ਰੱਬ ਸੁੱਖ ਰੱਖੇ, ਹੋ ਜੂਗੀ ਗੱਭਣ ਜੀ। ਆ ਉਹ ਮੱਝ ਦੀ ਕੱਟੀ ਆ ਗੋਪੀ ਬੰਨ ਦੀ, ਠੀਕ ਹੈ। ਇਹ ਆਪਾਂ ਸੀਮਨ ਲਾਇਆ ਸੀਗਾ ਜੀ, ਬਹੁਤ ਸੋਹਣਾ ਬੱਚਾ ਆਇਆ। ਇਹਦੀ ਕਿੰਨੀ ਉਮਰ ਹੈ?
ਇਹਦੀ 8 ਮਹੀਨੇ ਦੀ ਹੈ।
8 ਮਹੀਨੇ ਹੋ ਗਏ ਉਹ ਹਨਾ। ਹਾਂ, ਉਹ ਫਿਰ 4 4.5 ਮਹੀਨੇ ਦੀ ਤਾਂ ਗੱਭਣ ਹੀ ਹੋ ਗਈ ਮੱਝ ਹਨਾ।
8 ਮਹੀਨੇ।
8 ਮਹੀਨਿਆਂ ਦੀ ਹੈ ਜੀ, ਵਧੀਆ ਹਾਈਟ weight। ਇਹਨੂੰ ਵੀ ਉਹੀ ਪਾ ਰਿਹਾ ਇਹਨੇ ਤਾਂ ਗਰੋਵਰ ਚੱਲ ਪਈ ਹੋਣਾ।
ਇਹਨਾਂ ਤੇ ਗਰੋਵਰ ਹੀ ਪਾਉਣੇ, ਫੀਡ ਪਾਉਣੇ ਨੂੰ।
ਤੇ ਠੀਕ ਹੈ, ਜਿਹੜੀ ਉਹ ਤੂੰ ਡਾਕਟਰ BSK ਦੀ ਕਹਿੰਦਾ, ਉਹ ਛੋਟੇ ਬੱਚਿਆਂ ਵਾਸਤੇ ਹੀ ਸਪੈਸ਼ਲ ਕਿ ਇਹਨਾਂ ਨੂੰ ਵੀ ਪਾਈ ਜਾਂਦਾ?
ਸਪੈਸ਼ਲ ਇਹਨਾਂ ਵਾਸਤੇ ਵੀ ਹੈ, ਫਿਰ ਸਪੈਸ਼ਲ ਛੋਟਿਆਂ ਨੂੰ ਦਿੰਦੇ ਸੀ 3 ਕੁ ਮਹੀਨਿਆਂ ਤੱਕ ਹੀ।
3 ਮਹੀਨਿਆਂ ਤੱਕ ਦਿੰਦੇ ਆ।
ਉਸ ਤੋਂ ਬਾਅਦ ਬੰਦ ਕਰ ਲਈ, ਫਿਰ ਪੀਪਰ ਐਡ ਪਾਊਡਰ ਵਗੈਰਾ ਚਲਾਈ ਡਾਈਟ ਵੀ ਦਾ।
ਠੀਕ ਹੈ, ਠੀਕ। ਤੇ ਹੁਣ ਕਿੱਥੇ ਪਾਉਣਾ, ਇੱਥੇ ਹੀ ਪਾਏਗਾ ਫਿਰ?
ਹਾਂ, ਕਿਰਾਂ ਤਾਂ ਇੱਧਰ ਪਾਵਾਂਗੇ ਇੱਥੇ ਨਾਲ, ਬਾਅਦ ਚ ਇੱਧਰ ਪਾਵਾਂਗੇ ਇੱਥੇ।
ਅੱਛਾ ਅੱਛਾ, ਠੀਕ ਆ, ਵਧੀਆ ਬਾਈ। ਕਿੰਨੀ ਕਿੰਨੀ ਕੁ ਇਨਕਮ ਹੈ ਕੁਲਦੀਪ? ਪੈਸਿਆਂ 'ਚ ਦੱਸ ਦਿੰਦੇ ਆ ਆਪਾਂ ਵੀ ਕਿੰਨੇ ਕੁ ਪੈਸੇ ਬਚ ਜਾਂਦੇ ਤੈਨੂੰ।
ਜੇ ਹੁਣ ਆਪਾਂ ਵੱਛੀਆਂ ਮਗਰ ਤਿਆਰ ਕਰਨੀਆਂ, ਫਿਰ ਤਾਂ 35 ਤੋਂ 40% ਹੈ।
ਹਾਂ, ਹਾਂ।
ਨਹੀਂ ਤਾਂ 50% ਹੈਗੀ ਜੇ ਵੱਛੀਆਂ ਨਹੀਂ ਤਿਆਰ ਕਰਨੀਆਂ ਤਾਂ। ਉਹ ਜਿਹੜੇ 15% ਉਹ ਵੱਛੀਆਂ ਲੈ ਜਾਂਦੀਆਂ।
ਅੱਛਾ, ਉਹ ਵੱਛੀਆਂ ਲੈ ਜਾਂਦੀਆਂ, ਅਗਲਾ ਕਹਿੰਦਾ 35 ਬਚਦਾ।
ਇਹਦੀ ਫੀਡ ਹੁਣ ਇਹਨਾਂ 'ਚ ਹੀ ਨਿਕਲਦੇ ਆ ਖਰਚੇ।
ਹਾਂ, ਤਾਂ 35 ਰਹਿ ਜਾਂਦਾ।
ਤਾਂ 35 ਰਹਿ ਜਾਂਦਾ। 50 ਹੀ ਜੇ ਹੁਣ ਦੇਖੀਏ ਤਾਂ।
ਨਹੀਂ, ਮੰਨ ਲਓ ਕਿੰਨੀ ਇਨਕਮ ਆ ਫਿਰ ਵੀ ਦੋ ਗਾਵਾਂ ਤੋਂ ਤੈਨੂੰ?
ਵਧੀਆ 15 20 ਹਜ਼ਾਰ, 20,000 ਰੁਪਇਆ ਬਚ ਜਾਂਦਾ।
ਮੰਨ ਲਓ 7-8 ਹਜ਼ਾਰ ਰੁਪਈਆ ਇੱਕ ਗਾਂ ਦਿੰਦੀ ਹੈ, 10,000 ਦੇ ਦਿੰਦੀ ਹੈ।
15 20 ਹਜ਼ਾਰ ਬਚ ਜਾਂਦਾ।
ਬਚ ਜਾਂਦਾ। ਤੇ ਮੰਨ ਲਓ ਵੀ ਜੇ ਦੋ ਹੋਰ ਰੱਖ ਲੈਣਾ ਤਾਂ ਫਿਰ ਤੈਨੂੰ ਨੌਕਰੀ ਦੀ ਲੋੜ ਨਹੀਂ ਕੀ ਕਰਨ ਦੀ।
ਮੇਰੀਆਂ ਦੋ ਹੀ ਆ ਨਾ ਫਿਰ।
ਹਾਂ, ਦੋ ਹੀ ਆ। ਕਿੰਨੇ ਦੀਆਂ ਲਈਆਂ ਸੀ ਇਹ ਦੋਵੇਂ?
ਆਹ ਤਾਂ ਲਈ ਸੀ ਇੱਕ 30 ਦੀ।
ਅੱਛਾ, ਇਹਦੇ ਥੱਲੇ ਕਿੰਨਾ ਦੁੱਧ ਸੀ ਉਦੋਂ?
ਇਹਦੇ ਥੱਲੇ ਤਾਂ 31 31 ਕਿਲੋ ਸੀਗਾ।
ਤੇ ਹੁਣ?
31 32 ਕਿਲੋ ਕੱਢਦੀ ਸੀ ਇਹ।
ਹੁਣ ਮਸਟਾਈਟਸ ਤੋਂ ਬਾਅਦ ਘਟ ਗਿਆ।
ਬਾਅਦ 24 ਕਿਲੋ ਦੇਈ ਗਈ ਇਹ।
ਤੇ ਉਹ
ਇਹ ਸੀਗਾ, ਇਹਦਾ ਤਾਂ ਸੀਗਾ 22 ਲੀਟਰ।
ਠੀਕ ਹੈ, ਫੈਟ ਇੱਕੋ ਜਿਹੀ ਆਉਂਦੀ ਦੋਵਾਂ ਦੀ?
ਉਹ ਥੋੜੀ ਵੱਧ ਹੁੰਦੀ ਹੈ, ਥੋੜੀ ਘੱਟ ਆ।
ਅੱਛਾ, ਇਹਦੀ ਘੱਟ ਹੈ, ਉਹਦੀ ਵੱਧ ਹੈ।
ਹਾਂ, ਇਹ ਫਿਰ 90,000 ਦੀ ਲਈ ਸੀ।
ਅੱਛਾ, ਉਹ 90 ਦੀ ਲਈ ਸੀ। ਮੰਨ ਲਓ ਵੀ 2 ਲੱਖ ਰੁਪਈਆ ਲਾਇਆ ਤੂੰ ਤੇ 2 ਲੱਖ ਰੁਪਈਆ ਲਾ ਕੇ ਤੈਨੂੰ ਸਮਝ ਲਾ ਵੀ 15,000 ਰੁਪਈਆ ਬਚ ਰਿਹਾ।
ਹਾਂ, 15,000।
ਹਾਂ, 15,000 ਰੁਪਈਆ ਬਚ ਰਿਹਾ ਜੇ ਆਪਾਂ।
ਮਗਰ ਵੀ ਤਿਆਰ ਹੋਈ।
ਹਾਂ, ਮਗਰ ਵੱਛੀ ਵੀ ਆ ਗਈ ਫਿਰ ਉਹਦੇ ਮਗਰ। ਉਹ ਚਲੋ ਉਹ ਤਾਂ ਆਪਣੀ ਘਰ ਦੀ ਹੈ, ਪਰ ਕੱਟੀ ਆ ਗਈ।
ਉਹ ਵੀ ਪਾਲੀ ਜਾਂਦੀਆਂ।
ਹਾਂ, ਉਹ ਵੀ ਪਾਲੀ ਜਾਂਦੀਆਂ। ਹਾਂ, ਉਹ ਵੀ ਪਾਲੀ ਜਾਂਦੀਆਂ ਵੀ ਉਦੋਂ ਬਿਨਾਂ ਹੈ, ਉਦੋਂ ਬਿਨਾਂ ਇਹ।
ਹਾਂ, ਉਹਦੇ ਤੋਂ ਬਿਨਾਂ।
ਹਾਂ, ਉਦੋਂ ਬਿਨਾਂ ਵੀ ਤੇਰੇ ਸਾਰੇ ਖਰਚੇ ਕੱਢ ਕੇ, ਵੱਛੀਆਂ ਦਾ ਸਾਰਾ ਕੁਝ ਕਰਕੇ ਫੇਰ ਤੈਨੂੰ 15 ਤੋਂ 20,000 ਰੁਪਈਆ ਦੇ ਰਹੀਆਂ ਦੋਵੇਂ। ਠੀਕ ਹੈ, ਨਾਲ ਮੱਝ ਚਲੋ ਘਰੇ ਸਾਰੀ ਜਾਂਦੀ ਹੈ ਨਾ। ਤੇ ਗਾਂ ਤੂੰ ਮੱਝਾਂ ਦਾ ਵਧਾਉਣਾ ਕਿ ਗਾਵਾਂ ਦਾ?
ਇਹ ਗਾਵਾਂ ਦਾ ਵਧਾਵਾਂ, ਮਸ਼ੀਨ ਨਹੀਂ ਲੱਗਦੀ ਮੱਝਾਂ ਨੂੰ।
ਹਾਂ, ਤੇ ਮੱਝ ਫਿਰ ਇਹ ਵੇਚੇਂਗਾ ਕਿ ਰੱਖੇਂਗਾ ਜੀ?
ਇਹ ਇਰਾਦਾ ਤਾਂ ਹੈਗਾ ਵੇਚਣ ਦਾ ਹੀ ਯਾਰ, ਬਾਕੀ ਦੇਖ ਰਹੇ ਮੌਕੇ ਤੇ ਪਤਾ ਵੇਚਣ ਦਾ ਹੀ ਇਰਾਦਾ ਸੀਗਾ।
ਅੱਛਾ, ਵੇਚਣ ਦਾ ਹੀ ਸੀਗਾ।
ਤੇ ਗਾਂ ਹੀ ਪਾਵਾਂਗੇ ਨਾ ਹੋਰ।
ਹਾਂ, ਫਿਰ ਗਾਵਾਂ ਦਾ ਹੀ ਰੱਖੀ ਪੰਜਾਂ ਦਾ, ਫਿਰ ਮਸ਼ੀਨ ਤੇ ਥੋੜਾ ਜਿਹਾ ਸੌਖਾ ਨਾ।
ਹੁਣ ਮਸ਼ੀਨ ਦਾ।
ਬਸ ਪੰਜਾਂ ਗਾਵਾਂ ਦਾ ਉੱਤੇ ਉਹ ਕਰੀ ਵੱਧ ਤੋਂ ਵੱਧ, ਬਸ ਕੇਰਾਂ ਪੰਜਾਂ ਤੋਂ ਸ਼ੁਰੂ ਕਰ ਲਈ, ਕੇਰਾਂ ਦੋ ਤਾਂ ਤੇਰੇ ਕੋਲ ਹੈਗੀਆਂ, ਤਿੰਨ ਹੋਰ ਲੈ ਆਈ।
ਮੱਝਾਂ ਦਾ ਵੀ ਠੀਕ ਹੈ ਯਾਰ, ਪਰ ਇਹ ਥੋੜਾ ਜਿਹਾ ਚੋਣ ਦਾ ਔਖਾ ਹੋ ਜਾਂਦਾ।
ਚੋਣ ਦਾ ਔਖਾ।
ਚੋਣ ਚਾਣ ਦਾ ਹੈ ਨਹੀਂ।
ਹਾਂ, ਮਸ਼ੀਨ ਲਿਆਂਦੀ ਆ।
ਜਿਹਦੇ ਚੋਣ ਚਾਣ ਦਾ ਹੈਗਾ ਫਿਰ ਮੱਝਾਂ ਦਾ ਕੰਮ ਮਾੜਾ ਨਹੀਂ।
ਹਾਂ, ਸਹੀ ਹੈ, ਸਹੀ।
ਕੰਮ ਉਹ ਵੀ ਠੀਕ ਹੈ।
ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਜੇ ਕਿਵੇਂ ਲੱਗੀ। ਬਾਈ ਨੇ ਤੁਹਾਨੂੰ ਦੱਸਿਆ ਵੀ ਜਿਹੜਾ ਉਹ ਕੰਮ ਕਰ ਰਿਹਾ ਵੀ ਕਿੰਨਾ ਕੁ ਸਕਸੈਸ ਹੈ, ਕੀ ਸਿਸਟਮ ਹੈ ਜੀ। 2 ਲੱਖ ਰੁਪਈਆ ਲਾ ਕੇ ਕੰਮ ਸ਼ੁਰੂ ਕੀਤਾ ਸੀ ਬਾਈ ਨੇ। ਉਹ ਚਲੋ ਮੱਝ ਤਾਂ ਇਹਨਾਂ ਦੇ ਘਰ ਦੀ ਹੈ ਤੇ ਨਾਲ ਉਹ ਵੱਛੀ ਵੇਖ ਲਓ ਤੁਸੀਂ, 20 15-20 ਹਜ਼ਾਰ ਦੀ ਤਾਂ ਵਹਿੜ ਤਿਆਰ ਖੜੀ ਹੋਈ ਹੈ। ਵੱਛੀ ਵਧੀਆ ਵੱਛੀ ਹੈ, ਪੂਰੀ ਚੰਗੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਪੂਰੀ ਡਿਮਾਂਡ ਆ ਵੱਛੀਆਂ ਦੀ ਤੇ ਵਧੀਆ ਕੰਮ ਆ ਜੀ, ਪੂਰਾ ਸੋਹਣਾ ਧੰਦਾ ਖੇਤੀ ਦੇ ਨਾਲ ਜੁੜਦਾ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੀ ਤਾਂ ਜੋ ਲੋਕ ਆਪਦੇ ਮੇਨ ਧੰਦੇ ਲਈ, ਅਸਲੀ ਧੰਦੇ ਲਈ ਜੁੜੇ ਆਉਣ। ਹੁਣ ਵੈਸੇ ਮੈਨੂੰ ਕੈਨੇਡਾ ਅਮਰੀਕਾ 'ਚੋਂ ਕੁਲਦੀਪ ਆਉਂਦੇ ਰਹਿੰਦੇ ਆ ਫੋਨ ਬਾਈ। ਅੱਜ ਵੀ ਮੈਨੂੰ ਇੱਕ ਮੁੰਡੇ ਦਾ ਮੈਸੇਜ ਆਇਆ, ਉਹਨੂੰ ਹਜੇ 2 ਮਹੀਨੇ ਹੋਏ ਆ ਗਏ ਨੂੰ। ਤੇ ਉਹ ਮੈਨੂੰ ਉਹਨੇ ਇਹੀ ਗੱਲ ਕਹੀ ਹੈ, ਜਸ਼ਨ ਆ ਮੁੰਡਾ ਕੋਠੇ ਵੜਿੰਗ ਚੋਂ, ਕਹਿੰਦਾ ਵੀ ਡਾਕਟਰ ਸਾਹਿਬ, ਕਹਿੰਦਾ ਆ ਕੇ ਪੂਰੇ ਵੱਡੇ ਪੱਧਰ ਤੇ ਫਾਰਮ ਕਰਨਾ ਕਹਿੰਦਾ।
ਉੱਥੇ ਕੰਮ ਵੀ ਇਹੀ ਹੈ ਸਾਰਾ।
ਹਾਂ ਹਾਂ, ਉੱਥੇ ਵੀ ਇਹੀ ਹੈ। ਹਾਂ ਹਾਂ, ਉਹੀ ਹੈ ਨਾ।
ਆਪਣੇ ਸਾਰਾ ਹੀ ਇਹੀ ਕੰਮ ਹੈ। ਇੱਕ ਤੋਂ ਵੀਡੀਓ ਦੇਖ ਕੇ YouTube ਤੇ ਸੀ, 50 ਖਰੀ 60 ਗਾਈਆਂ ਦਾ ਕੰਮ ਕਰਦੀ ਸੀ ਲੇਡੀਜ਼।
ਅੱਛਾ।
ਸਾਰੇ ਅਮਰੀਕਾ।
ਅੱਛਾ, ਸਾਰੇ ਅਮਰੀਕਾ।
ਆਪ ਇੱਥੇ 8-10 ਬੰਦੇ ਕੰਮ ਕਰਦੇ ਆ।
ਤੇ ਫੇਰ
ਉਹਨੇ ਉੱਥੋਂ ਦੇਖਿਆ ਤਾਂ ਅਮਰੀਕਾ ਤੋਂ ਫੇਰ ਹੀ ਆ ਕੇ ਕੰਮ।
ਫੇਰ ਹੀ ਆ ਕੇ ਕੰਮ ਲੱਗੀ। ਹਾਂ, ਵੀ ਉਹਨੂੰ ਐ ਲੱਗਿਆ ਵੀ ਮੈਂ ਇੱਥੇ ਲੋਕਾਂ ਦੇ ਥੱਲੇ ਕੰਮ ਕਰ ਰਹੀ ਹਾਂ, ਸਾਡੇ 9-10 ਬੰਦੇ ਘਰੇ ਕੰਮ ਕਰ ਰਹੇ ਆ ਸਿਰਫ ਪਸ਼ੂਆਂ ਕਰਕੇ।
ਉਧਰ ਕੰਮ ਹੀ ਇਹ ਹੈ।
ਹਾਂ, ਤੇ ਤੂੰ ਫਿਰ ਪੰਜ ਗਾਵਾਂ ਤੇ ਆਪੇ ਹੀ ਕਰੇਂਗਾ, ਲੇਬਰ ਲੂਬਰ ਦੀ ਤਾਂ ਲੋੜ ਨਹੀਂ ਤੈਨੂੰ।
ਇਹਦਾ ਤਾਂ ਹੁਣ ਛੋਟੇ ਕੰਮ 'ਚ ਤਾਂ ਫਿਰ ਆਪ ਨੂੰ ਹੀ ਕਰਨਾ।
ਆਪ ਨੂੰ ਹੀ ਫਾਇਦਾ ਹਨਾ ਫਿਰ ਜੇ ਹੁਣ ਮੰਨ ਕੇ ਚੱਲ ਇੱਥੇ ਬੰਦਾ ਰੱਖ ਕੇ 9000 ਤਾਂ ਤੂੰ ਬੰਦੇ ਨੂੰ ਦੇਤਾ, ਫਿਰ ਬਚਿਆ ਕੀ ਹਨਾ?
ਬੰਦਾ ਰੱਖ ਕੇ ਲੋੜ।
ਹਾਂ, ਫਿਰ ਆਪ ਨੂੰ ਕੰਮ ਛੱਡਣ ਦਾ ਨਹੀਂ ਫਾਇਦਾ ਹਨਾ।
ਤਾਂ ਚੰਗੀਆਂ ਗਾਈਆਂ 15-20 ਪਸ਼ੂ ਹੋਣ।
ਵੈਸੇ ਵੀ ਤੈਨੂੰ ਯਾਰ ਵੇਖ, ਤੂੰ ਆਪ ਨੂੰ ਤਾਂ ਰਹਿਣਾ ਹੀ ਪੈਣਾ, ਭਲਾ ਬੰਦਾ ਜਿੱਡਾ ਮਰਜ਼ੀ ਚੰਗਾ, ਕੰਮ 'ਚ ਤਾਂ ਤੁਹਾਨੂੰ ਆਪ ਨੂੰ ਤਾਂ ਧਿਆਨ ਦੇਣਾ ਹੀ ਪੈਣਾ। ਸ਼ਾਮ ਨੂੰ ਵੀ ਕੋਈ ਗਾਂ ਬਿਮਾਰ ਤਾਂ ਨਹੀਂ, ਕਿਸੇ ਨੇ ਮੈਲਾ ਤਾਂ ਨਹੀਂ ਮੂਤਿਆ ਹਨਾ, ਜਾਂ ਕੋਈ ਹੋਰ ਆ। ਗਾਂ ਹੁਣ ਗਰਮੀ 'ਚ ਇਹਨਾਂ ਦਾ ਬਹੁਤ ਧਿਆਨ ਰੱਖਣਾ ਪੈਣਾ, ਚਿੱਚੜਾਂ ਤੋਂ, ਮੈਲੇ ਤੋਂ, ਗਿਲਟੀਆਂ ਤੋਂ ਬਹੁਤ ਪ੍ਰੋਬਲਮ ਆਉਣਗੀਆਂ ਹਨਾ।
ਸਾਡੀਆਂ ਬੁੜੀਆਂ ਹੀ ਸਾਂਭਦੀ, ਮੈਂ ਤਾਂ ਉੱਠ ਜਾਣਾ, ਪਰ ਸਵੇਰੇ ਸ਼ਾਮ ਮੈਂ ਧਿਆਨ ਦੇ ਲੈਂਦਾ ਜਾ।
ਹਾਂ, ਉਹੀ ਗੱਲ ਆ ਨਾ ਬਈ। ਹਾਂ, ਤੂੰ ਕਿੰਨੇ ਤੋਂ ਕਿੰਨੇ ਡਿਊਟੀ ਕਰਦਾ ਫਿਰ?
ਉੱਥੇ ਮੈਂ 9 ਤੋਂ 5।
ਬਸ ਫਿਰ ਤੇਰਾ ਸਹੀ ਟਾਈਮ ਹੈ, ਵਧੀਆ, ਤੂੰ ਨਾਲੇ ਡਿਊਟੀ ਵੀ ਕਰੀ ਜਾਂਦਾ ਫਿਰ ਤਾਂ, ਕਿਉਂ ਇਹੀ ਕੰਮ ਹੈ ਜਿਹਦੇ ਨਾਲ ਤੂੰ ਡਿਊਟੀ ਕਰ ਸਕਦਾ।
ਤੇ ਇਹ ਸਵੇਰ ਸ਼ਾਮ ਦਾ ਹੀ ਇਹ ਕੰਮ ਹੁੰਦਾ ਹਨਾ?
ਸੁਬਾਹ ਸ਼ਾਮ ਦਾ ਹੀ ਕੰਮ ਹੈ।
ਹਾਂ।
ਸਵੇਰੇ ਸ਼ਾਮ ਨੂੰ ਇਹਨਾਂ ਦਾ ਗੋਹਾ, ਬਾਥਰੂਮ ਵਗੈਰਾ ਸਾਰਾ ਕੁਝ ਚੈੱਕ ਕਰਨਾ ਕਰੀ ਜਾਂਦਾ ਪਸ਼ੂ ਕੇ।
ਹਾਂ, ਫੇਰ ਹੀ ਗੱਲ ਬਣਦੀ ਹੈ ਬਾਈ।
ਪਤਾ ਲੱਗਦਾ ਮਗਰ।
ਹਾਂ, ਫੀਡ ਹੁਣ ਇੱਕ ਵਾਰੀ ਮੈਪਲ ਹੀ ਪਾ ਰਹੇ ਆ ਹੈ?
ਉਹ ਕਿਹੜਾ ਮੈਪਲੀ ਪਾ ਰਹੇ।
ਚਲ ਹਾਂ, ਫੀਡ ਤੇ ਆਪਾਂ ਕਿਸੇ ਦੀ ਕੋਈ ਮਸ਼ਹੂਰੀ ਨਹੀਂ ਕਰ ਰਹੇ ਬਈ, ਹਰੇਕ ਉਹ ਆਪਦਾ ਹਿਸਾਬ ਕਿਤਾਬ ਆ ਹਰੇਕ ਬੰਦੇ ਦਾ।
ਨਾਰਮਲ ਸੀਮਨ ਦੀ ਸੀ ਇਹ।
ਹਾਂ।
ਉਹ ਕਹਿੰਦੇ ਹਜ਼ਾਰ ਹਜ਼ਾਰ ਦੇ ਦੋ ਲਵਾਏ ਸੀ ਅਸੀਂ, ਸੀਮਨ ਚੰਗੇ ਲਵਾਏ ਸੀ, ਉਹ ਨਹੀਂ ਦੱਸਿਆ ਕਿਹੜੇ ਦੀ ਆ ਇਹ।
ਅੱਛਾ, ਉਹ ਨਹੀਂ ਦੱਸਿਆ। ਠੀਕ ਹੈ, ਠੀਕ ਹੈ। ਵਧੀਆ ਚੰਗੀ ਹੈ ਫਿਰ, ਮਾਂ ਚੰਗੀ ਆ।
ਹਾਂ, ਸੈਕਸਡ ਦੀ ਨਹੀਂ ਸੀ, ਨਾਰਮਲ ਦੀ।
ਨਾਰਮਲ ਦੀ ਹੈ ਪਰ ਆਈ ਵੱਛੀ ਹੈ। ਮਾਂ ਬਹੁਤ ਚੰਗੀ ਹੈ ਨਾ, ਮਾਂ ਬਹੁਤ ਜ਼ਿਆਦਾ ਚੰਗੀ ਹੈ।
ਇਹ ਤਾਂ ਵਧੀਆ ਦੁੱਧ ਦੀ ਮਾਂ ਦਾ ਵੀ।
ਨਹੀਂ ਨਹੀਂ, ਬਹੁਤ ਸੋਹਣੀ ਹੈ ਗਾਂ, ਹੈ ਵੀ ਬਹੁਤ ਚੰਗੀ।
ਕਰਕੇ ਲੇਵੇ ਦਾ ਇੱਧਰਲਾ ਪਾਸਾ ਚੱਕ ਗਈ।
ਹਾਂ, ਪਾਸਾ ਚੱਕ ਗਈ। ਮੈਂ ਤੈਨੂੰ ਉਦੋਂ ਕਿਹਾ ਵੀ ਸੀ ਮਸਟਾਈਟਸ ਨਾਲ ਜਿਹੜਾ ਥਣ ਘਟ ਗਿਆ ਨਾ, ਜਿਹੜਾ ਥਣ ਘਟ ਗਿਆ ਮਸਟਾਈਟਸ ਨਾਲ, ਦੇਖੋ ਜੀ ਇਹਦਾ ਥਣ ਘਟਿਆ ਗਾਂ ਦਾ ਤੇ ਪੂਰਾ ਨਹੀਂ ਹੋਇਆ। V5 ਵੀ ਲਾ ਦੇ, ਬਹੁਤ ਕੁਝ ਲਾਤਾ, ਇਹ ਕਦੇ ਨਹੀਂ ਪੂਰਾ ਹੋਣਾ, ਇਹ ਅਗਲੇ ਸੂਏ ਆਪੇ ਪੂਰਾ ਹੋ ਜਾਣਾ। ਤੁਸੀਂ ਬਸ ਹਾਂ, ਤੁਸੀਂ ਇਹਦੇ 'ਚ ਕੀ ਕਰਨਾ?
ਫਸ ਜਾਂਦਾ ਹੀ।
ਇਹਦੇ 'ਚ ਤੁਸੀਂ ਕਰਨਾ ਵੀ ਟੌਨਿਕ ਸ਼ੁਰੂ ਕਰ ਦੇਣਾ ਜੀ, ਵਾਈਟਮ ਐਚ ਇਹਨੂੰ 2 ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦੇਣਾ, ਤੇ ਕੋਈ ਬੂੰਦਾਂ ਵਾਲੀ ਦਵਾਈ ਜਿਵੇਂ ਉਹ ਹੋਮੋਪੈਥਿਕ ਆਉਂਦੀ, ਇਹਦੇ ਨਾਲ 15-20 ਦਿਨ ਮਹੀਨਾ ਪਹਿਲਾਂ V5 ਦੇ ਇੰਜੈਕਸ਼ਨ ਲਾ ਦਿਓ ਤੇ ਥਣ ਨੇ ਆਪੇ ਪੂਰਾ ਹੋ ਜਾਣਾ ਜੀ ਅਗਲੀ ਵਾਰੀ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।